ਚੱਲ ਪਿਆ ਵਾ।
ਹਾਂਜੀ, ਕੀ ਨਾਂ ਜੀ ਤੁਹਾਡਾ?
ਭਾਈ ਨਾਂ ਹਰਪ੍ਰੀਤ ਜੀ ਆਪਣਾ।
ਅੱਜ ਜਿੱਦਾਂ
ਕਿਹੜਾ ਪਿੰਡ ਆ?
ਪਿੰਡ ਸਭਰਾ ਵੱਡੇ।
ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਅਹ, ਚੋਣਾਂ ਹੋ ਰਹੀਆਂ ਨੇ, ਤਾਂ ਕਿੱਦਾਂ ਦੇਖਦੇ ਹੋ ਇਲੈਕਸ਼ਨ?
ਹਾਂਜੀ ਹਾਂਜੀ। ਬਹੁਤ ਵਧੀਆ, ਆਮ ਪਾਰਟੀ ਕੰਮ ਵਧੀਆ ਕਰਨ ਲਈ ਆ ਤੇ ਅਸੀਂ ਪਾਏ ਵੋਟ। ਹਾਂਜੀ, ਵੋਟ ਪਾ ਕੇ ਹੁਣ ਚੱਲੇ ਆਪਦੇ ਕੰਮਾਂ ਦੇ।
ਕਿਹੜਾ ਫਿਰ ਇਸ ਵਾਰ ਉਮੀਦਵਾਰ ਕਿਹੜੀ ਪਾਰਟੀ ਦਾ ਹੈਗਾ?
ਚਲੋ ਉਹ ਤਾਂ ਮੌਕਾ ਦੱਸੋ, ਅਸੀਂ ਤੇ ਆਪਦਾ ਫਰਜ਼ ਨਿਭਾਏ ਆ ਜਿਹੜਾ ਸਾਡਾ ਫਰਜ਼ ਬਣਦਾ ਏ।
ਕਿਸ ਤਰ੍ਹਾਂ ਦੇ ਪਿੰਡ ਦੇ ਵਿੱਚ ਜਿਹੜੇ ਸਰਪੰਚ ਕਿਸ ਤਰ੍ਹਾਂ ਦਾ ਕੰਮ ਕਰ ਰਿਹਾ?
ਹਾਂ, ਨਹੀਂ, ਪਿੰਡ ਕਦੀ ਅਸੀਂ ਲੋਕਡਾਊਨ ਜ਼ਿੰਦਗੀ ਵੇਖੀ ਨਹੀਂ ਸਭਰਾਵਾਂ 'ਚ, ਉਹ ਵੇਖ ਰਹੇ ਆ ਇਸ ਟਾਈਮ।
ਹੂੰ।
ਨਾਲਿਆਂ ਦੇ ਕੰਮ ਵੀ ਸੋਹਣੇ ਹੋ ਰਹੇ ਆ।
ਹਾਂਜੀ।
ਕਦੀ ਗਲੀ ਤੇ ਕਦੀ ਚੌੜੀ ਵੇਖੀ ਨਹੀਂ।
ਹੂੰ।
ਅਸੀਂ ਟਰੱਕਾਂ ਦਾ ਕੰਮ ਕਰਦੇ ਸੀ ਤੇ ਕਿਸੇ ਦੀ ਕੰਧ ਸੁੱਟ ਦਈਦੀ ਤੇ ਸਾਨੂੰ ਐਰਕੀ ਉਹ ਸਾਨੂੰ ਮਾਣ ਹੁੰਦਾ, ਅਸੀਂ ਗੱਡੀ ਅੱਖਾਂ ਮੀਟ ਕੇ ਲੈ ਜਾਂਦੇ ਆ। ਵਧੀਆ ਗੱਡੀ ਖੁੱਲੀ ਡੁੱਲੀ ਜਾਂਦੀ ਆ, ਨਹੀਂ ਤਾਂ ਸਾਨੂੰ ਡਰ ਹੀ ਆਈ ਜਾਂਦਾ ਭਾਜੀ ਗੱਡੀ ਚਲਾਉਂਦੇ ਆ, ਫੇਰ ਕਿਸੇ ਦੀ ਕੰਧ ਨਾ ਸੁੱਟ ਜਾਈਏ।
ਹੂੰ। ਅੱਛਾ ਜੀ। ਕਿੰਨਾ ਕੁ ਪਿੰਡ ਦੇ ਵਿੱਚ ਕਿੰਨਾ ਕੁ ਵਿਕਾਸ ਜਿਹੜਾ ਹੋ ਗਿਆ?
ਨਹੀਂ ਨਹੀਂ, ਬਹੁਤ ਵਧੀਆ ਹੋਇਆ ਭਾਈ, ਤ- ਚਾਰ ਸਵੇਰੇ ਲੋਕਡਾਊਨ ਲੱਗ ਗਈ ਆ।
ਹਾਂਜੀ।
ਅਸੀਂ ਤਾਂ ਕਹਿੰਦੇ ਇਦਾਂ ਵੀ ਹੋਣਾ ਚਾਹੀਦਾ, ਗਰਾਊਂਡ ਦਾ ਸਟੇਡੀਅਮ ਵੀ ਵਧੀਆ ਬਣਨਾ ਚਾਹੀਦਾ, ਜਵਾਕਾਂ ਨੂੰ ਸਹੂਲਤਾਂ ਮਿਲਣ।
ਹਾਂਜੀ।
ਬਹੁਤ ਵਧੀਆ ਵਾ ਤੇ ਕਦੀ ਪਿੰਡ ਨਹਿਰਾਂ ਨਹਿਰਾਂ ਵੇਖੇ ਨਹੀਂ, ਖਾਲ ਵਧੀਆ ਪੱਕੇ ਆਮ ਪਾਰਟੀ ਬਣਾ ਰਹੀ ਆ ਤੇ ਨਹਿਰਾਂ 'ਚ ਪਾਣੀ ਜਾਊਗਾ ਤੇ ਚਲੋ ਕਿਸਾਨ ਵੀ ਉੱਪਰ ਆਊਗਾ, ਕਰਜ਼ੇ ਤੋਂ ਮੁਕਤ ਹੋਵੇ ਥੋੜਾ ਕਿਸਾਨ। ਇਹੋ ਹੀ ਆਪਾਂ ਨੂੰ ਫਾਇਦਾ ਕਿਸਾਨ ਨੂੰ। ਹਾਂਜੀ, ਬਹੁਤ ਵਧੀਆ ਕੰਮ ਹੋ ਰਹੇ ਆ, ਅਸੀਂ ਆਪਣਾ ਫਰਜ਼ ਨਿਭਾ ਰਹੇ ਆ ਤੇ ਸਰਕਾਰ ਵੀ ਨਿਭਾਉਂਦੀ ਆ।
ਹਾਂਜੀ ਸਰਪੰਚ ਸਾਹਿਬ, ਅੱਜ ਜਿਹੜੀਆਂ ਵੋਟਾਂ ਪੈ ਰਹੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਨੇ, ਕਿਸ ਤਰ੍ਹਾਂ ਦਾ ਦੇਖਣ ਨੂੰ ਮਿਲ ਰਿਹਾ ਵੀ ਕਿ ਇੱਦਾਂ ਤੁਹਾਡੇ ਲੋਕ ਅਹ, ਵਿਕਾਸ ਕਰਵਾਇਆ ਗਿਆ, ਕੀ ਕਹਿਣਾ ਚਾਹੁੰਦੇ?
ਪਹਿਲਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਜੋ ਸਾਡੇ ਨਗਰ ਸਕੂਲ ਵਿੱਚ ਪਹੁੰਚੇ। ਬਾਕੀ ਤੁਹਾਂ ਵੇਖ ਹੀ ਲਿਆ ਵਾ, ਬਹੁਤ ਖੁਸ਼ੀ ਵਾਲੀ ਗੱਲ ਆ ਵੀ ਜਿੰਨਾ ਭੈਣ ਭਰਾ ਆਪਣੇ ਹੱਕ ਦੇ ਵਿੱਚ ਭੁਗਤ ਰਹੇ ਆ। ਕੰਮ ਦੇ ਆਧਾਰ ਤੇ ਹੀ ਜੋ ਕੈਪਟਨ ਮੰਤਰੀ ਸਰਦਾਰ ਲਾਲਜੀਤ ਸਿੰਘ ਨੇ ਭੁੱਲਰ ਨੇ ਕੰਮ ਕੀਤੇ ਆ, ਉਹਨਾਂ ਦੇ ਵਿਕਾਸ ਨੂੰ ਵੇਖਦੇ ਹੋਏ ਅੱਜ ਤੁਹਾਂ ਆਪ ਹੀ ਦੇਖ ਲਿਆ, ਸਾਰੇ ਅੱਡੇ ਦੇ ਵੇਖ ਆਏ ਜੇ, ਸਕੂਲ 'ਚ ਹੀ ਵੇਖ ਆਏ, ਬਹੁਤ ਵਧੀਆ ਸਾਨੂੰ ਹੰਗਾਰਾ ਮਿਲ ਰਿਹਾ। ਇਸ ਤਰ੍ਹਾਂ ਹੀ ਕੈਪਟਨ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਕੰਮ ਕਰਦੇ ਰਹਿਣਗੇ, ਉਹਨਾਂ ਦੀ ਬਦੌਲਤ ਅਸੀਂ ਵੀ ਗਾਂਹ ਅੱਗੇ ਕੰਮ ਕਰਾਂਗੇ। ਸਾਨੂੰ ਬਹੁਤ ਵਧੀਆ ਕੰਮ ਦੇ ਰਹੇ ਆ ਤੇ ਉਸੇ ਤਰ੍ਹਾਂ ਪਿੰਡਾਂ 'ਚ ਕੰਮ ਹੋ ਰਿਹਾ।
ਕੀ ਅਪੀਲ ਕਰੋਗੇ ਪਿੰਡ ਵਾਸੀ?
ਪਿੰਡ ਵਾਸੀਆਂ ਤੋਂ ਅਸੀਂ ਅਪੀਲ ਕਰਦੇ ਹਾਂ ਵੀ ਕੰਮ ਦੇ ਹਿਸਾਬ ਨਾਲ ਵੇਖ ਕੇ ਕੰਮ ਨੂੰ ਤੇ ਵੋਟਾਂ ਅੱਜ ਜਿਹੜੀਆਂ ਮੋਹਰਾਂ ਵਾ ਆਮ ਪਾਰਟੀ ਦੇ ਝਾੜੂ ਤੇ ਲਾਈਏ ਤੇ ਵੀਰ ਜਗਜੀਤ ਸਿੰਘ ਨੂੰ ਆਪਾਂ ਬਹੁਤ ਵੱਡੀ ਲੀਡ ਨਾਲ ਜਿਤਾਈਏ ਤੇ ਕੈਪਟਨ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਦਾ ਤਾਂ ਉੱਚਾ ਮੁੱਖ ਮੰਤਰੀ ਬਣਾਈਏ।
ਜੀ ਕੀ ਨਾਂ ਜੀ ਤੁਹਾਡਾ?
ਜਸਪਾਲ ਸਿੰਘ ਭੁੱਲਰ, ਸਭਰਾ।
ਤੇ ਕਿਹੜਾ ਪਿੰਡ ਆਪਣਾ? ਕਿੱਦਾਂ ਦੇਖਦੇ ਹੋ ਕਿ ਜਿੱਦਾਂ ਅੱਜ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋ- ਚੋਣਾਂ ਜਿਹੜੀਆਂ ਹੋ ਰਹੀਆਂ, ਅਹ, ਵੋਟਾਂ ਪੈ ਰਹੀਆਂ ਨੇ, ਤੇ ਕਿੱਦਾਂ ਦਾ ਲੱਗਦਾ ਵੀ ਕਿਹੜਾ ਕੈਂਡੀਡੇਟ ਬਾਜੀ ਮਾਰੂ?
ਇਹ ਜੀ ਸਾਡਾ ਵੀਰ ਜਗਜੀਤ ਸਿੰਘ ਕਾਲਾ, ਪੜ੍ਹਿਆ ਲਿਖਿਆ ਤੇ ਹੋਣਹਾਰ ਉਮੀਦਵਾਰ ਆ ਤੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਵਾ, ਉਹਨੂੰ ਜਿਹੜੀਆਂ ਵੱਧ ਤੋਂ ਵੱਧ ਸਵੇਰ ਦੀਆਂ ਵੋਟਾਂ ਪੈ ਰਹੀਆਂ ਤੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ। ਪਹਿਲੀ ਗੱਲ ਇੱਕ ਇਹ ਵੀ ਅੱਗੇ ਧੱਬਾ ਲੱਗ ਜਾਂਦਾ ਸੀ ਵੀ ਕਾਗਜ਼ ਕੈਂਸਲ ਹੋ ਗਏ, ਫਲਾਨ ਹੋ ਗਿਆ, ਢਿਮਕ ਹੋ ਗਿਆ। ਆਮ ਆਦਮੀ ਪਾਰਟੀ ਨੇ ਜਿਹੜੇ ਯੋਗ ਉਮੀਦਵਾਰ ਸੀਗੇ ਕਿਸੇ ਦੇ ਕਾਗਜ਼ ਕੈਂਸਲ ਨਹੀਂ ਕਰਵਾਏ। ਜਿਨ੍ਹਾਂ ਨੇ ਫਾਈਲਾਂ ਕੋਈ ਗਲਤ ਭਰੀਆਂ ਭਰੀਆਂ ਸੀ ਉਹ ਤੇ ਉੱਡ ਰਹੀਆਂ ਸੀ। ਬਾਕੀ ਬੀਜੇਪੀ ਤੇ ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਇਲੈਕਸ਼ਨ ਹੋ ਰਿਹਾ ਵਾ ਤੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਜਿਹੜਾ ਸਾਡਾ ਉਮੀਦਵਾਰ ਆ ਬੜੀ ਲੀਡ ਦੇ ਨਾਲ ਜਿੱਤੂਗਾ। ਔਰ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਜਿਹੜੇ ਆ ਉਹਨਾਂ ਨੇ ਇਹਨੂੰ ਆਪਣਾ ਜਗਜੀਤ ਸਿੰਘ ਕਾਲਾ ਨੂੰ ਜਿਹੜੀ ਟਿਕਟ ਦਿੱਤੀ ਸੀ, ਅਸੀਂ ਉਮੀਦ ਕਰਦੇ ਹਾਂ ਵੀ ਬਹੁਤ ਵੱਡੀ ਲੀਡ ਨਾਲ ਜਿਤਾ ਕੇ ਉਹਨਾਂ ਦੀ ਝੋਲੀ 'ਚ ਪਾਵਾਂਗੇ।
ਕੋਲੇ ਉਹਨੇ ਪਾਣੇ ਮਿਲਿਆ ਮੈਨੂੰ, ਉਹਨੇ ਬੋਲ ਆਦੀ ਆ, ਉਹ ਬਾਅਦ ਮੈਨੂੰ ਨਹੀਂ ਕਰ ਉਹ ਬੰਦੀ ਨਹੀਂ ਮੈਂ ਕਿਤੇ ਨਹੀਂ।
ਇਹ ਕਿਹਨੂੰ ਵੋਟ ਪਾਈ ਆ?
ਉਹ ਬੰਦੇ ਨਾਲ ਬੰਦੇ ਨਹੀਂ ਤੇ ਪਾਈ ਆ।
ਕਿਹੜੀ ਪਾਰਟੀ ਨੂੰ?
ਉਹ ਆ ਤਾਂ ਨੂੰ।
ਤੇ ਝਾੜੂ ਨੂੰ ਪਾਈ ਆ?
ਹਾਂਜੀ, ਕੱਲ ਮਿਲੇ। ਹਾਂ, ਉਹ ਪੰਜ ਵਜੇ ਉਹਨੇ ਮੈਨੂੰ ਵੀ ਕਿਥੋਂ ਤੇ ਉਹਨੇ ਬੋਲ ਆਦੀ ਆ। ਉਹਨੂੰ
ਸਰਪੰਚ ਨੇ ਕਿੰਨਾ ਕਿਸ ਤਰ੍ਹਾਂ ਦੇ ਕੰਮ ਕੀਤੇ ਪਿੰਡ ਦੇ ਵਿੱਚ?
ਕੰਮ ਠੀਕ ਕਰਦਾ ਉਹ ਕੰਮ ਅਰੇ ਕੋਈ ਕੰਮ ਨਹੀਂ ਹੋਇਆ ਜਾਂ ਕਰਨੀ ਕੰਗੜਾ ਥਾ ਉਹ ਕੰਮ ਟਾਣੀ ਦਿੰਦੇ ਉਹ ਪੜੇ ਲੱਗਾ ਵੀ ਪੈਂਦਾ ਚਿਕਨ ਨਹੀਂ ਚਬਣਾ ਬੰਦੀ।
ਅੱਛਾ। ਹੂੰ।
ਠੀਕ। ਕੀ ਨਾਂ ਤੁਹਾਡਾ?
ਕਸ਼ਮੀਰ ਕੌਰ।
ਕਿਹੜਾ ਪਿੰਡ ਆ?
ਸਭਰਾ।
ਤਾਂ ਅੱਜ ਵੋਟ ਪਾ ਗਿਆ, ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਤੁਹਾਨੂੰ?
ਬੜਾ ਵਧੀਆ ਮਹਿਸੂਸ।
ਹਾਂਜੀ, ਤੇ
ਤੇ ਕਿਹੜਾ ਕਿਹੜੀ ਪਾਰਟੀ ਦਾ ਜਿਹੜਾ ਕੈਂਡੀਡੇਟ ਬਾਜੀ ਮਾਰੂਗਾ?
ਅਸੀਂ ਤੇ ਝਾੜੂ ਵਾਲੇ ਆਂ ਜੀ।
ਅੱਛਾ ਜੀ।
ਅਜੇ ਝਾੜੂ ਨੂੰ ਵੋਟ ਪਾ ਗਏ?
ਆਹੋ।
ਤੇ ਜੇ ਵੇਖਿਆ ਜਾਵੇ ਤੇ ਪਿੰਡ ਦੇ ਸਰਪੰਚ ਨੇ ਕਿਸ ਤਰ੍ਹਾਂ ਦੇ ਕੰਮ ਕੀਤੇ ਪਿੰਡਾਂ ਦੇ ਵਿੱਚ?
ਵਧੀਆ ਹੀ ਕਰੀ ਜਾਂਦਾ ਹਜੇ ਤਾਂ।
ਹਾਂਜੀ, ਕਿਸ ਤਰ੍ਹਾਂ ਦੀ ਆਸ ਰੱਖਦੇ ਹੋ ਗਾਂਹ ਤੋਂ?
ਹਾਂ। ਅਸੀਂ ਤੇ ਬਹੁਤ ਜ਼ਿਆਦਾ ਵੱਡੀ ਆਸ ਰੱਖਦੇ।
ਹਾਂਜੀ, ਜਦੋਂ ਦੇ ਸਰਪੰਚ ਬਣੇ ਕਿੰਨਾ ਕੁ ਕੰਮ ਇਹਨਾਂ ਨੇ ਕੀਤਾ ਤੇ ਕਿੰਨਾ ਕੁ ਕੰਮ ਜਿਹੜਾ ਅਧੂਰਾ ਪਿਆ ਜੀ?
ਕੰਮ ਸੋਹਣੇ ਕਰਨ ਡਿਆ ਵਾ।
ਹਾਂਜੀ।
ਹੁਣ ਮੈਨੂੰ ਤਾਂ ਪਤਾ ਨਹੀਂ, ਬਾਹਰ ਬੱਚੇ ਜਾਂਦੇ ਆ, ਉਹਨਾਂ ਨੂੰ ਪਤਾ ਕੰਮ ਕੀ ਕਰਦੇ ਆ। ਹਾਂ, ਮੈਂ ਤੇ ਹਾਂ, ਉਹ ਤਾਂ ਬਸ ਵਧੀਆ ਤੇ ਮੇਰਾ ਕਾਕਾ ਆਪ ਮੈਂਬਰ ਆ।
ਘਰ ਦੇ ਵਿੱਚ ਗੱਲਾਂ ਤਾਂ ਹੁੰਦੀਆਂ
ਅੱਛਾ ਜੀ।
ਹਾਂ,
ਆਹੋ,
ਵਧੀਆ ਕੰਮ ਹੁੰਦਾ।
ਵਧੀਆ ਕੰਮ ਹੁੰਦਾ।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ?
ਜਗਜੀਤ ਸਿੰਘ ਜੀ। ਅਹ ਮੈਂ ਸਭ ਤੋਂ ਪਹਿਲਾਂ ਤੇ ਸਰਦਾਰ ਲਾਲਜੀਤ ਸਿੰਘ ਭੁੱਲਰ ਕੈਬਨਿਟ ਮੰਤਰੀ, ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਨਵਾਜਿਆ। ਤੇ ਮੈਂ ਉਸ ਤੋਂ ਗਿਆਰਾਂ ਜੂਨ ਦੇ ਵਿੱਚ ਸਾਰੇ ਹੀ ਪਤਵੰਤੇ ਸੱਜਣ, ਸਰਪੰਚ, ਮੈਂਬਰ ਸਾਹਿਬਾਨ, ਵਲੰਟੀਅਰ ਸਾਹਿਬਾਨ, ਸਾਰਿਆਂ ਦਾ ਧੰਨਵਾਦ ਕਰਦਾ ਵਾਂ ਕਿ ਜੋ ਆਮ ਆਦਮੀ ਪਾਰਟੀ ਨੂੰ ਵੱਡੀ ਲੀਡ ਨਾਲ ਜਿਤਾਉਣਗੇ, ਮੈਂ ਆਸ ਕਰਦਾ ਵਾਂ। ਤੇ ਮੈਂ ਅਹ ਮੈਨੂੰ ਆਸ ਆ ਪੂਰੀ ਪੂਰੀ ਵੀ ਮੈਂ ਆਮ ਆਦਮੀ ਪਾਰਟੀ ਦੀ ਟਿਕਟ ਜਿੱਤ ਕੇ ਤੇ ਆਮ ਆਦਮੀ ਅਹ ਸਰਦਾਰ ਲਾਲਜੀਤ ਸਿੰਘ ਭੁੱਲਰ ਦੀ ਝੋਲੀ ਪਾਊਂਗਾ ਜੀ।